ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਸੋ ਦੋਸਤੋ ਨਾ ਰੇਲਵੇ ਲਾਈਨ ਆ ਜੀ ਤੇ ਇਹਦੇ ਨਾਲ ਇੱਕ ਜਿਹੜੀ ਸੜਕ ਬਣੀ ਹੈ, ਲਿੰਕ ਰੋਡ ਬਣਿਆ ਹੈ। ਤੇ ਇਹ ਸਾਨੂੰ ਇੱਕ ਬਹੁਤ ਵੱਡੀ ਚੀਜ਼ ਸਿਖਾਉਂਦਾ ਜੇ ਅਸੀਂ ਸਿੱਖੀਏ, ਸੋਚੀਏ, ਸਮਝੀਏ। ਸੋ ਦੋਸਤੋ, ਆਹ ਵੇਖੋ ਨਾ, ਦਰਖਤ ਵਿਚਕਾਰ ਆਉਂਦੇ ਸੀ, ਦੋ ਵੱਡੇ ਸਫੈਦੇ ਆ ਤੇ ਇਹ ਤੋਂ ਮਗਰ ਵੀ ਕਾਫੀ ਦਰਖਤ ਹੈ। ਸੋ ਜੀ ਉਹਨਾਂ ਨੇ ਸੜਕ ਕੰਪਲੀਟ ਕਰਤੀ, ਪਰ ਇਹ ਦਰਖਤ ਨਹੀਂ ਪੱਟੇ। ਕੁਝ ਕੁ ਲੋਕਾਂ ਦਾ ਕਹਿਣਾ ਕਿ ਇਹ ਦਰਖਤ ਪੱਟਣੇ ਚਾਹੀਦੇ ਸੀ, ਪਰ ਨਹੀਂ, ਉਹਨਾਂ ਦਾ ਇਹ ਫੈਸਲਾ ਸਾਨੂੰ ਇਹ ਸਿਖਾਉਂਦਾ ਹੈ ਕਿ ਰੁੱਖਾਂ ਦੀ ਜਿਹੜੀ ਕੀਮਤ ਆ ਉਹ ਕਿੰਨੀ ਹੈ। ਅਸੀਂ ਕੀ ਕਰਦੇ ਹਾਂ ਕਿ ਜੇ ਕੋਈ ਮਾੜੀ ਜਿਹੀ ਕੋਈ ਚੀਜ਼ ਬਣਾਉਣ ਲੱਗਦੇ ਹਾਂ, ਕੋਈ ਵੱਡਾ ਦਰਖਤ ਹੈ, ਉਹਨੂੰ ਪੱਟ ਕੇ ਸੁੱਟ ਦਿੰਦੇ ਹਾਂ। ਪਰ ਵੇਖੋ, ਉਹਨਾਂ ਨੇ ਸੜਕ ਬਣਾਤੀ, ਵੱਡੇ ਦਰਖਤ ਨਹੀਂ ਪੱਟੇ। ਦਰਖਤ ਦੀ ਇਹਨਾਂ ਨੇ ਕੀਮਤ ਦਿਖਾਈ ਹੈ ਵੀ ਦਰਖਤ ਦੀ ਜਿਹੜੀ ਕੀਮਤ ਅਸਲ ਵਿੱਚ ਕਿੰਨੀ ਹੈ। ਆਪਾਂ ਨਵੇਂ ਰੁੱਖ ਸਾਰੇ ਲਾਉਣੇ ਆ ਨਾ, ਲਾਉਣੇ ਵੀ ਚਾਹੀਦੇ ਆ, ਪਰ ਜਿਹੜੇ ਵੱਡੇ ਦਰਖਤ ਹੈ ਉਹਨਾਂ ਦੀ, ਜਿਨ੍ਹਾਂ ਤੋਂ ਸਾਨੂੰ ਆਕਸੀਜਨ ਮਿਲਣੀ ਆ, ਅਨੇਕਾਂ ਛਾਂ ਮਿਲਣੀ ਆ, ਹੋਰ ਅਨੇਕਾਂ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਮਿਲਣੀ ਆ, ਪਰ ਉਹਨਾਂ ਨੂੰ ਅਸੀਂ ਪੱਟ ਰਹੇ ਆ। ਸੋ ਇਸ ਚੀਜ਼ ਤੋਂ ਸਾਨੂੰ ਬਹੁਤ ਕੁਝ ਸਿੱਖਣਾ ਹੈ ਜਾਂ ਸਿੱਖਣਾ ਚਾਹੀਦਾ ਹੈ। ਜੇਕਰ ਕਿਸੇ ਦਰਖਤ ਦੀ ਉਮਰ ਹੋ ਚੁੱਕੀ ਹੈ, ਉਹ ਸੁੱਕ ਚੁੱਕੀ ਹੈ, ਤਾਂ ਉਹਨੂੰ ਪੱਟ ਦੀ ਜਾਂ ਕੋਈ ਸਾਡੀ ਮਜਬੂਰੀ ਬਣਦੀ ਹੈ ਤਾਂ ਦਰਖਤ ਨੂੰ ਪੱਟਣਾ ਚਾਹੀਦਾ ਹੈ, ਵੱਢਣਾ ਚਾਹੀਦਾ ਹੈ। ਪਰ ਬਿਨਾਂ ਲੋੜੀ ਤੋਂ ਜਿਹੜੇ ਵੱਡੇ ਦਰਖਤਾਂ ਨੂੰ ਜਿਹੜਾ ਵੱਢਣਾ ਬੰਦ ਕਰੀਏ, ਨਵੇਂ ਦਰਖਤ ਲਾਉਂਦੇ ਰਹੀਏ, ਤਾਂ ਜਿਹੜੀ ਆਪਣੇ ਦਰਖਤਾਂ ਦੀ ਘਾਟ ਆ ਉਹ ਪੂਰੀ ਹੋਊਗੀ। ਸੋ ਧੰਨਵਾਦ ਦੋਸਤੋ।